ਬਾਹਲਾ ਤੇਜ਼ ਮੀਂਹ ਹੋ ਗਿਆ ਬਾਬੇ, ਵਿਜ਼ੀਬਿਲਟੀ ਜਮਾ ਹੀ ਨਹੀਂ ਹੈਗੀ ਮੂਰੇ। ਉਰੇ ਜਾਂਦੇ ਜੇ ਤੁਹਾਡੇ ਏਅਰ ਬੈਗਾਂ 'ਚ ਹਵਾ ਨਹੀਂ ਭਰੀ, ਮੰਨ ਲਓ ਤੁਹਾਨੂੰ ਨਹੀਂ ਪਤਾ ਲੱਗਿਆ ਹਨਾ, ਇਹਦਾ ਟਰੱਕ ਉਹਦੀ ਦੱਸ ਦਿੰਦਾ ਬਈ ਭੜਕਾ। ਕਈ ਬੰਦੇ ਫਟੇ ਵੇ ਏਅਰ ਬੈਗਾਂ ਨਾਲ ਡਰਾਈਵ ਕਰੀ ਜਾਂਦੇ ਹੁੰਦੇ, ਇਹ ਕਿਵੇਂ ਹੋ ਸਕਦਾ ਵੀ ਅਗਲੇ ਨੂੰ ਪਤਾ ਨਾ ਲੱਗੇ?
ਬਾਬੇ ਇਹਨਾਂ ਕੋਲ ਤਾਂ ਡੋਰ ਹੀ ਹੈ ਨਹੀਂ, ਇਧਰੋਂ ਵੀ ਸਾਰਾ ਭਰ ਗਿਆ ਜਾੜ।
ਇਹਨਾਂ ਨੇ ਨਾ ਹਰੇਕ ਡੌਗ ਤੇ ਕੈਮਰਾ ਲੱਗਿਆ ਹੋਇਆ। ਕਈ ਬੰਦੇ ਕਰਦੇ ਉਵੇਂ ਡੌਗ ਤੇ ਲਾ ਕੇ ਖੜ ਜਾਂਦੇ, ਮੰਨ ਲਓ ਵੀਲ ਚੌਕ ਵਗੈਰਾ ਨਹੀਂ ਲਾਉਂਦੇ। ਤੁਸੀਂ ਦੇਖੋ ਬੱਦਲ ਕਿੰਨੇ ਨੀਵੇਂ ਆ ਯਾਰ ਹਨਾ, ਐ ਲੱਗਦਾ ਨੀ ਜਿਵੇਂ ਰੂੰ ਜੀ ਦੇ ਬਣਾਏ ਹੁੰਦੇ ਆ। ਗਿਣ ਕੇ ਮਿੰਟ ਤਿੰਨ ਲੱਗ ਗਿਆ ਜਮਾ ਸਹੀ। ਜੇ ਟਾਈਮ ਟਾਈਮ ਵੀ ਦੇਖ ਲਈਏ ਨਾ, ਆਹ ਪਿੱਕਾ ਨਹੀਂ ਖੜਾ ਲਾਲ ਜਾ ਤੇ ਉਹ ਗਾਂਹ ਲਾਲ ਪੀਟਰ ਬੈਲਟ ਖੜਾ, ਉਹ ਵੱਜਾ ਬਾਈ, ਉਹ ਸਾਰੀ ਸਾਈਡ ਹੀ ਚੱਕਦੀ ਆ ਪਿੱਕੇ ਦੀ। ਗੱਡੀ ਵਾਲਾ ਨਾ ਸ਼ੋਲਡਰ ਉੱਤੋਂ ਦੀ ਭਜਾਈ ਜਾਂਦਾ ਸੀ ਗੱਡੀ, ਤੇ ਬਾਈ ਵਿੱਚ ਹੀ ਕਿਤੇ ਮਾਮਾ ਖੜਾ ਸੀ, ਉਹਨੇ ਨਾਲ ਹੀ ਚੱਕ ਲਿਆ ਉਹਨੂੰ।
ਹਾਲ ਚਾਲ ਆ ਸੰਗ ਦੇ ਔਰ ਸਾਰੇ ਚੜ੍ਹਦੀ ਕਲਾ ਚ। ਲੈ ਵੀ ਮੀਂਹ ਵਾਲੇ ਨਜ਼ਾਰੇ ਫੇਰ ਆ ਗਏ, ਸ਼ੀਸ਼ੇ ਸ਼ੂਸ਼ੇ ਸਾਫ਼ ਹੋ ਗਿਆ ਤੇ ਵਧੀਆ ਠੰਡ ਕਰਤੀ ਰੱਬ ਨੇ। ਤੇ ਆਪਾਂ ਚੱਲੀਏ ਡਿਲੀਵਰੀ ਲੋਕੇਸ਼ਨ ਤੇ। ਸਕੇਲ ਦੇ ਉੱਤੋਂ ਦੀ ਟਪਾਉਣਾ ਪਊ। ਪਹਿਲਾਂ ਨਾ ਇੱਥੇ ਮੇਰਾ ਮੂਹਰੇ ਟਰੱਕ ਖੜਾ ਸੀਗਾ ਤਿੰਨ ਵਜੇ ਸੁਬਾਹ, ਤੇ ਉਹਨੇ ਠਾ ਲਿਆ, ਕਹਿੰਦਾ ਬੈਕ ਕਰ, ਉਹਨੇ ਕੱਢਣਾ ਸੀ ਟਰੱਕ। ਮੈਂ ਚਲੋ। ਮੀਂਹ ਦੇ ਨਜ਼ਾਰੇ ਦੇਖੋ ਤੁਸੀਂ ਮੀਂਹ ਦੇ। ਤਾਂ ਹੀ ਮੈਂ ਵੀ ਆਖਿਆ ਨੀਂਦ ਐਡੀ ਸੋਹਣੀ ਕਿਵੇਂ ਆਈ, ਨਾਲੇ ਉਹਨੇ ਤਿੰਨ ਵਜੇ ਠਾਤਾ ਸੀ ਨਾ ਦੁਬਾਰੇ ਹੁਣ, ਤੇ ਉਹਦਾ ਕੁਦਰਤੀ ਅਲਾਰਮ ਦਾ ਤਾਂ ਪਹਿਲੇ ਦਾ ਹੀ ਪਤਾ ਲੱਗ ਗਿਆ। ਬੜੀ ਘੈਂਟ ਨੀਂਦ ਆਈ ਸੀਗੀ ਤਿੰਨ ਵਜੇ ਦੁਬਾਰੇ। ਮੈਂ ਤਾਂ ਪੱਖਾ ਜਿਹਾ ਛੋਟਾ ਲਾਇਆ ਸੀਗਾ, ਫਿਰ ਮੈਂ ਬੰਦ ਕਰਿਆ ਉਦੋਂ। ਉਦੋਂ ਤਿੰਨ ਵਜੇ ਨਹੀਂ ਸੀ, ਉਹਦੀ ਕਿਤੇ ਪੈਣ ਪੂਣ ਲੱਗਿਆ ਉਦੋਂ ਬਾਅਦ ਮੀਂਹ। ਹਵਾ ਜਮਾ ਹੈ ਨਹੀਂ, ਟੇਕਮਾ ਮੀਂਹ ਨਹੀਂ ਪੈਂਦਾ ਹੁੰਦਾ, ਜਮਾ ਟੇਕਮਾ ਉਹ ਪਈ ਜਾਂਦਾ ਮੀਂਹ, ਹਵਾ ਜਮਾ ਹੀ ਹੈ ਨਹੀਂ। ਬਾਬੇ ਇਹਨਾਂ ਕੋਲ ਤਾਂ ਡੋਰ ਹੀ ਹੈ ਨਹੀਂ, ਇਧਰੋਂ ਵੀ ਸਾਰਾ ਭਰ ਗਿਆ ਜਾੜ। ਤੇ ਆ ਕੰਜਰ ਦੇ ਨਾਂਗੇ ਜੀ ਲਾ ਕੇ ਖੜ ਗਏ ਆ, ਤੇ ਜਿਹਨੇ ਬਾਹਰ ਨਿਕਲਣਾ ਤੇ ਉਹ ਕਿੱਧਰ ਦੀ ਨਿਕਲੂ।
ਆ ਦੇਖੋ, ਆਹ ਸਾਰੇ ਡੋਰ ਦੀ ਵੇਟ 'ਚ ਹੀ ਖੜੇ ਆ। ਖੜਨਾ ਮੈਂ ਵੀ ਇਹਨਾਂ 'ਚ ਹੁਣ, ਇੰਨੀ ਪਿੱਛੇ ਕਿਹੜਾ ਖੜੂ, ਤੇ ਗਾਂਹ ਦੇਖ ਕੇ ਲਾਉਣੇ ਆ ਕਿਤੇ। ਖੜੇ ਰਹਿਣ ਦੋ ਇੱਥੇ ਇਹਨਾਂ ਨੂੰ। ਪਤਾ ਨਹੀਂ ਅੱਜ ਕੀ ਚੱਕਰ ਆ, ਐਡਾ ਸਾਰਾ ਭਰ ਗਿਆ ਇਧਰੋਂ, ਜਿਨ੍ਹਾਂ ਨੂੰ ਡੋਰ ਨਹੀਂ ਮਿਲੇ, ਤੀਰੀਆਂ ਤੀਰੀਆਂ ਲਾਈਨਾਂ ਲੱਗੀਆਂ ਹੋਈਆਂ ਧੁਰ ਤਾਈਂ, ਤੇ ਇੱਧਰ ਡੋਰ ਵੀ ਸਾਰੇ ਬਿਜੀ ਆ। ਤੇ ਦੁਪਹਿਰਾ ਅੱਜ ਫੇਰ ਮਿੱਤਰੋ ਇੱਥੇ ਹੀ ਕਰਾਉਣਗੇ ਇਹ, ਕਿਉਂਕਿ ਇਹਨਾਂ ਨੇ ਛੇਤੀ ਡੋਰ ਹੀ ਨਹੀਂ ਦੇਣਾ। ਮੈਂ ਤਾਂ ਹੀ ਇੱਥੇ ਲਾਇਆ, ਮੈਂ ਨਾਲੇ ਕਿਸੇ ਨੂੰ ਡਿੱਕਾ ਨਾ ਲੱਗੇ ਲੰਘਣ ਕਰਨ ਵਾਲੇ ਨੂੰ। ਨਾ ਇੱਥੇ ਲਾ ਲੈਨੇ ਆ ਉਹ ਟੇਢੇ ਲੋਟ। ਮੈਂ ਸੁਬਾਹ ਦੱਸਿਆ ਸੀ ਨਾ ਵੀ ਟਾਈਮ ਇਹਨਾਂ ਨੇ ਬਹੁਤ ਖਰਾਬ ਕਰਨਾ, ਤੇ ਬਾਰਾਂ ਵੱਜ ਗਿਆ ਦੁਪਹਿਰ ਦੇ, ਦੂਜੀ ਡਿਲੀਵਰੀ ਦਾ ਟਾਈਮ ਵੀ ਟੱਪ ਗਿਆ। ਚਲੋ ਹੋ ਤਾਂ ਜਾਣੀ ਆ, ਉਹੀ ਸਾਰੀ ਰਾਤ ਡਰਾਈਵ ਕਰਨੀ ਪਊ। ਨਹੀਂ ਇਸ ਵੇਲੇ ਨੂੰ ਆ ਟਰੱਕ ਮੂਵ ਹੋ ਜਾਂਦੇ। ਉਹ ਗੋਰੀ ਕਹਿੰਦੀ ਆ ਕਿ ਲੇਟ ਚੱਲ ਰਹੇ ਆਂਗੇ, ਜਿਹਨੇ ਪੇਪਰ ਦਿੱਤਿਆ। ਮੈਨੂੰ ਤਾਂ ਅੱਧਾ ਪੌਣਾ ਘੰਟਾ ਹੋ ਗਿਆ ਅੰਦਰ ਇਹਨਾਂ ਕੋਲੇ ਉੱਥੇ ਜਾ ਕੇ ਬੈਠੇ ਨੂੰ। ਪੇਪਰ ਕਹਿੰਦੀ ਇਹ ਰੈਡੀ ਨਹੀਂ। ਮੈਂ ਚੱਲ ਉੱਥੇ ਹੀ ਬੈਠਾ ਰਿਹਾ, ਮੈਂ ਕਿਹਾ ਚੱਲ ਏਸੀ ਤਾਂ ਚੱਲਦਾਗਾ, ਉਹਨੇ ਏਸੀ ਦੇ ਨਜ਼ਾਰੇ ਤਾਂ ਲਈਏ, ਹੋਰ ਨਹੀਂ ਤਾਂ। ਕਿਉਂਕਿ ਟਰੱਕ ਤਾਂ ਮੈਂ ਬੰਦ ਕੀਤਾ ਹੋਇਆ ਸੀ ਨਾ। ਖੈਰ ਹਜੇ ਗਰਮੈਸ਼ ਤਾਂ ਹੈ ਨਹੀਂ ਬਾਹਰ ਬਾਹਰ ਵਾਲੀ। ਨਹੀਂ ਇਸ ਵੇਲੇ ਨੂੰ ਤਾਂ ਡੌਕਾਂ ਵਿਹਲੀਆਂ ਹੋ ਜਾਂਦੀਆਂ ਹੁੰਦੀਆਂ। ਦੇ ਨੀਲਾ, ਲਾਲ ਤੇ ਚਿੱਟਾ ਆਪਣਾ ਪਲੂਟੋ। ਕਰੀਏ ਝੋਟੇ ਨੂੰ ਸਟਾਰਟ। ਇਹਨਾਂ ਨੇ ਨਾ ਹਰੇਕ ਡੌਗ ਤੇ ਕੈਮਰਾ ਲੱਗਿਆ ਹੋਇਆ। ਕਈ ਬੰਦੇ ਕਰਦੇ ਉਵੇਂ ਡੌਗ ਤੇ ਲਾ ਕੇ ਖੜ ਜਾਂਦੇ, ਮੰਨ ਲਓ ਵੀਲ ਚੋਕ ਵਗੈਰਾ ਨਹੀਂ ਲਾਉਂਦੇ। ਤੇ ਆਹ ਦੇਖੋ, ਇਹਨਾਂ ਦਾ ਹਰ ਇੱਕ ਡੌਗ ਤੇ ਕੈਮਰਾ ਲਾਇਆ ਹੋਇਆ ਹੈਗਾ ਇੱਥੇ। ਸਾਫ਼ ਕਰ ਦਈਏ। ਆਹ ਦੇਖੇ ਤੇ ਆਹ ਹੈ ਨਹੀਂ, ਮੈਂ ਕਿਰਾਂ ਪਾ ਕੇ ਖੜਾਈ ਸੀ, ਚਲ ਹੁਣ ਲਾਹ ਲੈਨੇ ਆ। ਇਹਦੇ ਭੰਨੀ ਪਈ ਹੈ ਕਿਸੇ ਨੇ ਸੰਗਲੀ ਜੀ ਨਾ। ਚਲ ਹੁਣ ਤਾਂ ਬੰਦ ਹੀ ਕਰਨਾ ਆਪਾਂ ਡੋਰ। ਆਏ ਬੇ ਸੋਹਣਿਆ ਭਾ, ਇਹਦਾ ਮੱਡ ਫਲੈਪ ਕਿਵੇਂ ਥੱਲੇ ਲੱਗਾ ਪਿਆ ਕਿ ਏਅਰ ਨਿਕਲੀ ਵੀ ਆ ਬਾਬਿਆ ਦੇਖੀ। ਮਤਲਬ ਏਅਰ ਡੰਪ ਹੋਈ ਪਈ ਆ ਇਹਦੀ। ਹਾਂ, ਏਅਰ ਨਿਕਲੀ ਪਈ ਆ ਟਰੱਕ ਦੀ ਜਮਾ। ਟਰੱਕ ਉਹ ਟਰੱਕ ਵੀ ਸਟਾਰਟ ਆ ਯਾਰ। ਆਹ ਏਅਰ ਬੈਗ ਜਮਾ ਨਾਲ ਲੱਗੇ ਪਏ ਆ।
ਹਾਂ, ਕੋਈ ਪ੍ਰੋਬਲਮ ਪ੍ਰੋਬਲਮ ਹੀ ਆ ਉਹਦੇ ਚ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤਾਂ ਪਹਿਰਾ ਕਹਿੰਦੇ ਹੋ ਗਿਆ। ਬਿਲਡਿੰਗ ਜੀ ਕੰਜਰ ਦੇ ਦਿਨਾਂ 'ਚ ਹੀ ਚੱਕਤੀ ਆ ਹਨਾ। ਇੱਥੋਂ ਕੁ ਤਾਈਂ ਸੀਗੀ ਤੇ ਦਿਨਾਂ 'ਚ ਹੀ ਉਹ ਲੈ ਗਏ ਆ। ਪਰ ਇਹਨਾਂ ਨੇ ਕਿਹੜਾ ਭਰਾਵਾ ਉਹ ਆ ਵੀ ਪਹਿਲਾਂ ਚਨਾਈ ਕਰੋ ਹਨਾ, ਫੇਰ ਉਹ ਤੇ ਪਾਣੀ ਪਾਈ ਜਾਓ, ਫੇਰ ਪਲਾਸਟਰ ਕਰੋ, ਫੇਰ ਪਾਣੀ। ਇਹਨਾਂ ਬਿੰਦ 'ਚ ਹੀ ਲੱਕੜਾਂ ਤੇ ਆ ਲੋਹਾ ਜਿਹਾ ਇਕੱਠਾ ਕਰਕੇ ਬਣਾ ਦਿੰਦੇ ਆ। ਆਪਣੇ ਦਾ ਸਰੀਆ ਹੀ ਨਹੀਂ ਲੋਟ ਆਉਂਦਾ ਭੈਣ ਨਾਲ, ਸਰੀਆ ਬੱਜਰੀ ਮੁੱਕੇ ਰਹਿੰਦੇ ਆਗੇ। ਅੱਜ ਤਾਂ ਇਹਨਾਂ ਦੇ ਸੀੜੀ ਪਈ ਆ ਦੂਜੀ ਡਿਲੀਵਰੀ ਲੋਕੇਸ਼ਨ ਤੇ, ਚੌਵੀ ਨੰਬਰ ਤੇ ਕਹਿੰਦੇ ਲਾ ਦੇ। ਤੇ ਤੁਸੀਂ ਦੇਖੋ ਬੱਦਲ ਕਿੰਨੇ ਨੀਵੇਂ ਆ ਯਾਰ ਹਨਾ, ਐ ਲੱਗਦਾ ਨੀ ਜਿਵੇਂ ਰੂਮ ਜੀ ਦੇ ਬਣਾਏ ਹੁੰਦੇ ਆ। ਦੇਖੀ ਸਾਰੇ ਹੀ ਕਿੱਡੇ ਸੋਹਣੇ ਲੱਗਦੇ ਆ। ਚੌਵੀ ਤੇ ਲਾਉਣਾ ਚੌਵੀ। ਤੂਤੀਆਂ ਖਾਣੀਆਂ ਤਾਂ ਇੱਥੇ ਲੱਗੀਆਂ ਹੋਈਆਂ। ਉਹ ਮੈਂ ਇਹ ਤੋਂ ਪਿੱਛੇ ਤਾਂ ਲਾਇਆ, ਬਾਹਲਾ ਗੰਦਾ ਮੁਸ਼ਕ ਮਾਰਦਾ, ਤੂਤੀਆਂ ਜੀਆਂ ਵਿੱਚ ਡਿੱਗੀ ਜਾਂਦੀਆਂ। ਡੋਰ ਮਿਲ ਗਿਆ ਇੱਥੋਂ ਹੀ, ਮੈਂ ਕਿਹਾ ਡੋਰ ਖੋਲ ਕੇ ਲੈ ਜਾਂਦੇ ਆ, ਉੱਥੇ ਆ ਕੇ ਨਹੀਂ ਫੇਰ ਦੁਬਾਰੇ ਉਤਰਨਾ ਪੈਣਾ ਸੀਗਾ ਤਾਂ ਕਰਕੇ। ਡੌਗ ਤੇ ਤਾਂ ਲਾਤਾ ਨਾ ਯਾਰ, ਟੇਪ ਪੱਟੇ ਗਈ ਆ ਨਾ, ਇੱਥੋਂ ਐ ਨਿਕਲ ਜਾਂਦਾਗਾ। ਆਹ ਥਾਂ ਨਹੀਂ, ਆਹ ਦੇਖੋ, ਇਹ ਦੁਬਾਰੇ ਲਾਉਣੀ ਪਊ ਸਾਰੀ। ਮੈਂ ਇਹਦੇ ਉੱਤੇ ਹੁਣ ਟੇਪ ਖੜ ਜੇ, ਇਹ ਮੈਨੂੰ ਲੱਗਦਾ ਸਪਰੇ ਕਲੀਨਰ ਵਗੈਰਾ ਨਾ ਮਾਰਨਾ ਪਵੇ। ਆਹ ਸੀ ਦੋ ਤਰ੍ਹਾਂ ਦੀ ਹੈਗੀ ਆਪਣੇ ਕੋਲੇ। ਉਹੀ ਸ਼ੀਸ਼ਾ ਨਾ ਬਣ ਗਈ ਗੱਲ। ਇੱਥੋਂ ਵੀ ਲਾਤਾ ਵੀ ਉੱਠੇ ਨਾ, ਤੇ ਫੇਰ ਲੱਗਿਆ ਹੋਰ ਲਾ ਦਾਂਗੇ, ਲਾ ਕੇ ਫਿਰ ਇਹੀ ਆ, ਹੋਰ ਕੀ ਆ। ਉਹ ਕਹਿਣਾ ਯਾਰ ਆਹ ਕਰੋਮ ਵਾਲੇ ਇਦਾਂ ਦੇ ਛੇਤੀ ਮਿਲਦੇ ਵੀ ਨਹੀਂ, ਮਹਿੰਗੇ ਹੀ ਬਹੁਤ ਹੁੰਦੇ ਆ। ਨਾਲੇ ਜਦੋਂ ਆਪਣਾ ਐ ਡੰਗਾ ਲੈਂਦਾ, ਇੱਥੋਂ ਤਾਂ ਹੈ ਵੀ ਇਹ ਬਲੈਕ ਹੀ ਸੀ ਇੰਨਾ ਇੰਨਾ, ਚਲਾ ਇੰਨਾ ਕੁ ਹੋ ਗਿਆ, ਪਤਾ ਤਾਂ ਲੱਗਦਾ ਨਹੀਂ ਬਾਹਲਾ।
ਲੈ। ਹੋਰ ਗੱਲਾਂ ਦੀਆਂ ਗੱਲਾਂ, ਤੁਸੀਂ ਕਹੋਗੇ ਇੱਕੋ ਗੱਲ ਹੀ ਰਿਪੀਟ ਕਰੀ ਜਾਂਦਾ। ਬੱਦਲ ਹੀ ਬੜੇ ਸੋਹਣੇ ਲੱਗ ਰਹੇ ਆ। ਪੇਪਰ ਫੜਾ ਤੇ ਉਹਨਾਂ ਨੂੰ, ਉਹ ਲਾ ਦੇਣਗੇ। ਮੀਂਹ ਫੇਰ ਆਊ ਮੈਨੂੰ ਲੱਗਦਾ, ਜਿਹੜੇ ਹਾਲਾਤ ਆ ਨਾ ਇਹਨਾਂ ਦਾ ਨਾ ਆਪਦਾ ਹੀ ਇੱਥੇ ਬਾਸ਼ ਵਾਲਾ। ਲੈ ਜੀ ਐਸ ਸਿੱਧੂ, ਸਾਡੇ ਸਰਨੇਮ ਦੀ ਇੱਕ ਹੋਰ ਕੰਪਨੀ ਖੜੀ ਆ ਜੀ ਦਿਲ ਵਿੱਚ ਸਿੱਧੂ। ਕਿਉਂ ਸਿੱਧੂਆਂ ਦੇ ਮੁੰਡੇ ਘੱਟ ਆ? ਇਹਨਾਂ ਨੂੰ ਅਸੀਂ ਕਿਸੇ ਗੱਲੋਂ ਘੱਟ ਆ? ਟਾਈਮ ਤਾਂ ਇਹਨਾਂ ਨੇ ਮੈਨੂੰ ਪਤਾ ਇੱਥੇ ਕਾਫੀ ਲਾ ਦੇਣਾ। ਆਪਾਂ ਉਹਨੇ ਬਾਈਨੇ ਆ। ਸਟਿੱਕਰ ਤਾਂ ਨਹੀਂ ਲਾਏ ਇੰਨੇ ਮੀਂਹ ਨਾਲ। ਨਹੀਂ ਓਕੇ ਆ। ਆ ਜਦੋਂ ਆਪਣੇ ਕਿਸਾਨੀ ਧਰਨਾ ਚੱਲਦਾ ਸੀ ਨਾ, ਉਦੋਂ ਲਾਇਆ ਸੀ ਇਹ, ਪਰ ਰੰਗ ਫਿੱਟ ਚੱਲਿਆ। ਮੈਂ ਤਾਂ ਲਾਇਆ ਹੀ ਨਹੀਂ, ਮੈਂ ਕਾਹਨੂੰ ਲਾਉਣਾਗਾ। ਤੁਸੀਂ ਕਰੋ ਸਪੋਰਟ, ਕਰ ਲਓ ਸਬਸਕ੍ਰਾਈਬ ਸਾਰੇ ਜਾਣੇ। ਅੱਜ ਤਾਂ ਟ੍ਰੇਲਰ ਬਾਹਲਾ ਗੰਦਾ ਹੈ ਹੀ ਨਹੀਂਗਾ, ਪਰ ਮੈਂ ਇੱਥੇ ਡਿਲੀਵਰੀ ਲੋਕੇਸ਼ਨ ਤੇ ਹੀ ਕਰ ਦਿੰਨੇ ਆ। ਪਾਰਕਿੰਗ ਸੀਗੀ ਇਹਨਾਂ ਕੋਲੇ, ਮੈਂ ਫਿਰ ਇੱਥੇ ਹੀ ਕਰ ਦੋ, ਕਿਉਂਕਿ ਉਹਨੇ ਯਾਰ ਇੱਥੋਂ ਆਉਣ ਪਾ ਕੇ ਨਾ ਫੇਰ ਆਫ ਹੋਣੀ ਪਊ, ਉਵੇਂ ਨਾਲੇ ਬੁੱਕ ਖਰਾਬ ਹੁੰਦੀ ਆ। ਅੱਧਾ ਘੰਟਾ ਹੋ ਗਿਆ ਅਸੀਂ ਟ੍ਰੈਫਿਕ 'ਚ ਫਸੇ ਵੇ ਨੂੰ। ਆਹ ਨਾ ਜਿਹੜੀ ਡਾਊਨ ਹਿੱਲ ਪੈਂਦੀ ਆ ਤੇ ਇੱਥੇ ਮੈਨੂੰ ਲੱਗਦਾ ਕੁਛ ਹੋਇਆ ਵਾ, ਪੁਲਿਸ ਵੀ ਕਾਫੀ ਗੱਡੀਆਂ ਖੜੀਆਂ। ਆ ਦੇਖੋ ਰਾਈਟ ਸਾਈਡ ਤੇ ਜਮਾਂ ਪੰਜ ਸੱਤ ਦੀ ਸਪੀਡ ਤੇ ਤੁਰਿਆ ਆਉਣਾ ਅੱਧੇ ਘੰਟੇ ਦਾ, ਕਿਉਂਕਿ ਤਿੰਨ ਲਾਈਨਾਂ ਦੀ ਬਾਈ ਮੈਨੂੰ ਲੱਗਦਾ ਇੱਥੇ ਦੋ ਹੀ ਬਣ ਜਾਂਦੀਆਂ, ਟ੍ਰੈਫਿਕ ਹੈਗਾ ਜ਼ਿਆਦੇ। ਇੱਕ ਗੱਡੀ ਆ ਖੜੀ ਮਾਮੇ ਦੀ, ਉਹ ਤਾਂ ਗੱਡੀਆਂ ਹੀ ਬਲਾਂਗਾਂ ਖੜੀਆਂ ਹੋਏ। ਐਂਬੂਲੈਂਸਾਂ ਹੀ ਦੋ ਤਿੰਨ ਤਾਂ ਐਂਬੂਲੈਂਸਾਂ ਹੀ ਆ ਗਈਆਂ। ਇੱਕ ਐਂਬੂਲੈਂਸ ਆ, ਇੱਕ ਫਾਇਰ ਆ, ਦੋ ਐਂਬੂਲੈਂਸਾਂ ਆ। ਪਿੱਕਾ ਨਹੀਂ ਖੜਾ ਲਾਲ ਜਾ, ਤੇ ਉਹ ਗਾਂਹ ਲਾਲ ਪੀਟਰ ਬੈਲਟ ਖੜਾ, ਉਹ ਵੱਜਾ ਬਾਈ, ਉਹ ਸਾਰੀ ਸਾਈਡ ਹੀ ਚੱਕਦੀ ਆ ਪਿੱਕੇ ਦੀ। ਇਹ ਕਰਤੂਤ ਪਤਾ ਕਿਵੇਂ ਹੁੰਦੀ ਆ? ਹੁਣ ਪਿੱਛੇ ਇੰਨਾ ਟ੍ਰੈਫਿਕ ਸੀਗਾ, ਉੱਥੇ ਵੀ ਇੱਕ ਗੱਡੀ ਵਾਲਾ ਨਾ ਸ਼ੋਲਡਰ ਉੱਤੋਂ ਦੀ ਭਜਾਈ ਜਾਂਦਾ ਸੀ ਗੱਡੀ, ਤੇ ਬਾਈ ਵਿੱਚ ਹੀ ਕਿਤੇ ਮਾਮਾ ਖੜਾ ਸੀ, ਉਹਨੇ ਨਾਲ ਹੀ ਚੱਕ ਲਿਆ ਉਹਨੂੰ, ਸ਼ੋਲਡਰ ਉੱਤੋਂ ਦੀ ਡਰਾਈਵ ਕਰਦਾ ਸੀਗਾ। ਤੇ ਆਹ ਸਾਰਾ ਪਿੱਕਾ ਛਿੱਲਤਾ ਇਹਨੇ ਬਾਈ, ਡੰਪ ਜਿਹੇ ਵਾਲਾ ਕਿ ਕਾਰਡ ਕਿਹੜਾ ਸੀਗਾ। ਹੋਰ ਲੈ ਪੰਗੇ ਟਰੱਕ ਨਾਲ, ਇਹ ਹਟਦੇ ਵੀ ਨਹੀਂ ਵਿੱਚ ਉਡਾਉਣ, ਤੇ ਅਗਲੇ ਨੇ ਛਿੱਲਤਾ, ਹੁਣ ਫਿਰਦਾ ਰਿਹਾ ਤੁਰਿਆ।
ਲੜਾਈ ਹੋ ਗਈ, ਲੜਾਈ ਆ, ਸ਼ੋਲਡਰ ਉੱਤੋਂ ਦੀ ਲੈ ਗਿਆ ਕੱਢ ਕੇ ਟਰੱਕ ਬਾਈ। ਇਹਨੇ ਇਹ ਰੋਕੀ ਜਾਂਦਾ ਕਿਉਂਕਿ ਆ ਲਾਈਨ ਬੰਦ ਹੁੰਦੀ ਆ ਨਾ, ਮੈਂ ਵੀ ਤਾਂ ਹੀ ਇੱਥੇ ਖੜਾਈ ਖੜਾ, ਤੇ ਉਹ ਲੜ ਪਏ ਆਪਸ ਚ। ਉਹਨੇ ਮੂਹਰੇ ਕਰਤਾ ਤੇ ਉਹ ਸ਼ੋਲਡਰ ਉੱਤੋਂ ਦੀ ਲੈ ਕੇ ਗਿਆ ਮੁੜ ਕੇ। ਉਹ ਉਹਨੇ ਉਹਨੇ ਮੂਹਰੇ ਬ੍ਰੇਕ ਲਾਤੇ ਉਹਦੇ, ਚਲੋ ਲੜੀ ਜਾਓ ਹੁਣ ਕੁੱਤਿਆਂ ਵਾਂਗੂ। ਆ ਤਿੰਨ ਟਰੱਕ ਦਿੰਦੇ ਨਾ, ਜਿਹੜਾ ਮੂਹਰੇ ਵਾਲਾ ਉਹਨੇ ਕੀਤੀ ਆ ਬਹਿਸ ਵੀ ਲੰਘਦਾ ਸੀ ਸ਼ੋਲਡਰ ਉੱਤੋਂ ਦੀ, ਵਿਚਾਲੇ ਵਾਲਾ ਰੋਕਦਾ ਹੀ, ਹੁਣ ਉਹਦੇ ਮੂਹਰੇ ਬ੍ਰੇਕ ਮਾਰੀ ਜਾਂਦਾ ਉਹ ਜਾਣ ਬੁੱਝ ਬੁੱਝ ਕੇ। ਡਿਸਪੈਚ ਤਾਂ ਮੈਨੂੰ ਭੇਜੀ ਜਾਂਦੀ ਸੀ ਵੀ ਜਿਹੜਾ ਮੈਂ ਡ੍ਰੌਪ ਕੀਤਾ ਉਹੀ ਚੱਕਣਾ, ਪਰ ਇੱਥੇ ਟ੍ਰੇਲਰ ਨੰਬਰ ਹੋਰ ਆ ਸਤੱਤਰ ਚੌਵੀ ਇਕਾਹਠ। ਨਾਈਸਲੇ ਨਾਈਸਲੇ ਹੋਈ ਪਈ ਆ ਨਾ। ਆ ਉਧਰੋਂ ਜਿਹੜੀ ਇਹਨਾਂ ਦੀ ਉਹ ਬਾਰ-ਬਾਰ ਲੋਕੇਸ਼ਨ ਆ, ਉੱਥੇ ਹੀ ਛੱਡਣਾਗਾ ਆਪਾਂ ਇਹ ਤੇ ਉੱਥੋਂ ਹੀ ਚੱਕਣਾਗਾ। ਉੱਧਰ ਚੱਲਦੇ ਆ। ਚੱਲ ਇਹ ਵਧੀਆ ਯਾਰ, ਇੱਕ ਥਾਂ ਤੋਂ ਹੋ ਜਾਂਦਾ ਨਾ ਉਦੋਂ ਸੌਖਾ ਰਹਿੰਦਾ ਗਾ। ਜੋ ਦੋ ਅਲੱਗ-ਅਲੱਗ ਕਰਾਉਂਦੇ ਆ ਉਦੋਂ ਥੋੜਾ ਜਿਹਾ ਚੱਕਰ ਚੱਲਦਾ, ਇੱਕ ਥਾਂ ਦਾ ਨਹੀਂ ਕੋਈ। ਜਿਹਨੇ ਆਉਣਾ ਉਹ ਆਵੇ, ਜਿਹਨੇ ਜਾਣਾ ਉਹ ਜਾਵੇ, ਜਿਹਨੇ ਧੱਕੇ ਖਾਣੇ ਉਹ ਧੱਕੇ ਖਾਵੇ, ਅਸੀਂ ਤਾਂ ਲੋਡ ਚੱਕਣਾ ਹੀ ਆ। ਇਹ ਕਈ ਵਾਰੀ ਹਰਮਨ ਚੀਮਾ ਤੇ ਉਧਰੋਂ ਸੋਨੂ ਸੀਤੋ ਵਾਲਾ ਆ ਜਾਂਦੇ ਹੈਗੇ। ਕਿਹਦਾ ਟ੍ਰੇਲਰ ਹੋਊ, ਕਿਹਦਾ ਟ੍ਰੇਲਰ ਹੋਊ? ਪਹਿਲਾਂ ਤਾਂ ਇਹਨੂੰ ਖੋਲ ਕੇ ਕਿੰਨਾ ਸੀ, ਦੋ ਜ਼ੀਰੋ ਜ਼ੀਰੋ ਪੰਜ ਖੁੱਲ ਜੂਗਾ। ਗਲਤ ਤਾਂ ਨਹੀਂ ਲਾਤਾ? ਨਹੀਂ, ਉਹ ਖੁੱਲ ਗਿਆ। ਇਹ ਵਧੀਆ ਇਧਰੋਂ ਨੱਪ ਕੇ ਹਨਾ ਤੇ ਅੰਦਰੋਂ ਟਰੱਕ ਨੇੜੇ ਕਰੇ ਤੋਂ ਹੀ ਖੁੱਲ ਜਾਂਦਾਗਾ। ਟ੍ਰੇਲਰ ਤਾਂ ਉਹ ਵੀ ਖੜਾ ਜਿਹੜਾ ਮੈਂ ਲਾਸਟ ਗੇੜੇ ਛੱਡ ਕੇ ਗਿਆਗਾ, ਉਹ ਸਾਹਮਣੇ ਖੜਾ ਹੈ, ਉਹ ਵੀ ਲੋਡਡ ਆ ਕੰਜਰ ਦੇ, ਉਹ ਦੇ ਦਿੰਦੇ ਮੇਰਾ ਟ੍ਰੇਲਰ ਹੀ ਮੈਨੂੰ। ਇਹ ਪਤਾ ਨਹੀਂ ਕਿਹਦਾ ਹੈਗਾ ਯਾਰ, ਸਤੱਤਰ ਵਾਲਾ ਦੇਤਾ ਸਾਲਾ। ਹਾਂ ਨਾਲ ਹੀ ਖੜਾ ਹੈਗਾ ਜਿਹੜਾ ਆਪਾਂ ਨੂੰ ਪਲਾਨ ਹੋਇਆ ਹੈ ਤਾਂ ਕਬਾੜ ਜਿਹਾ ਹੀ ਆ, ਕੋਈ ਗੱਲ ਨਹੀਂ। ਮੈਂ ਕਹਿੰਦਾ ਚਾਰ ਕੇ ਪੰਜ ਟ੍ਰੇਲਰ ਖੜੇ ਆ ਜਿਹੜਾ ਸਾਡੀ ਕੰਪਨੀ ਦੇ ਆ। ਮੈਨੂੰ ਤਾਂ ਇਹ ਸੀ ਜਾਂ ਉਹਨਾਂ ਚੋਂ ਮਿਲ ਜੂਗਾ ਕੋਈ, ਤੇ ਜੇ ਆਪਦੇ ਦਾ ਫਰਕ ਹੁੰਦਾ ਨਾ ਤੇਲ ਤੂਲ ਦਾ ਵੀ, ਨਾਲੇ ਆਪਦੇ ਸਾਡੇ ਨਵੇਂ ਆਗੇ ਸਾਰੇ ਟ੍ਰੇਲਰ ਹੀ ਤਕਰੀਬਨ, ਤੇ ਪੁਰਾਣੇ ਆ, ਤਾਂ ਕਰਕੇ ਮੈਨੂੰ ਇਹ ਸੀਗਾ ਮਿਲ ਜੇ ਤਾਂ ਚੰਗੀ ਗੱਲ ਸੀ। ਹਜੇ ਉਹ ਇਹ ਦੇਖਣਾ ਵੀ ਰੀਫਰ ਚ ਤੇਲ ਤੂਲ ਕਿੰਨਾ ਗਾ।
ਸ਼ੁਕਰ ਆ ਜੇ ਇਹ ਵੀ ਇਹ ਵੀ ਦੀ ਵੀ ਅਕਲ ਆਈ ਕਿਸੇ ਨੂੰ ਵੀ ਇਹਨੂੰ ਵੀ ਸਟਾਰਟ ਸਟਾਪ ਤੇ ਲਾਇਆ ਤਾਂ। ਇਹਦੇ ਨਾਲ ਯਾਰ ਆਹ ਪਿੰਨ ਬਾਹਲੀ ਮੂਹਰੇ ਲੱਗੀ ਵੀ ਆ, ਟ੍ਰੇਲਰ ਬਾਹਲਾ ਪਿੱਛੇ ਰਹਿ ਗਿਆ। ਇਹਦਾ ਵੇਟ ਸਕੇਲ ਕਰਾਉਣੀ ਪਊ, ਕਿਉਂਕਿ ਨਾ ਆਮ ਨਹੀਂ ਟ੍ਰੇਲਰ ਨਹੀਂ ਨਾ, ਟ੍ਰੇਲਰ ਇੱਥੋਂ ਤਾਈਂ ਆ ਜਾਂਦਾ ਹੁੰਦਾ ਅੱਗੇ ਤਾਈਂ। ਇਹਦੇ ਉਹ ਜਿਹੜੀ ਪਿੰਨ ਆ ਗਈ ਟ੍ਰੇਲਰ ਨਾਲ ਹੁੱਕ ਹੁੰਦੀ ਆ, ਉਹ ਬਾਹਲੀ ਅੱਗੇ ਲਾਈ ਵੀ ਆ। ਤੇ ਸਾਡੇ ਬੰਦੇ ਨੂੰ ਇੱਕ ਨੂੰ ਭੁਲੇਖਾ ਵੀ ਪੈ ਗਿਆ ਸੀ ਵੀ ਕਿਤੇ ਹੁੱਕ ਨਹੀਂ ਹੋਇਆ ਜਾਂ ਕੋਈ ਚੱਕਰ ਆ, ਉਹ ਵਾਰੀ ਵਾਰੀ ਆਹੀ ਦੇਖੀ ਗਿਆ। ਤੇ ਹੁਣ ਕੀ ਆ ਰੌਲਾ ਕੀ ਆ, ਇਹਦੇ ਪਿੰਨ ਅੱਗੇ ਲੱਗੀ ਵੀ ਆ, ਹੋਰ ਨਹੀਂ ਕੋਈ ਗੱਲ ਇਹਨੂੰ। ਤੇਲ ਦੇਖੀਏ, ਤੇਲ ਤੇਲ ਤਾਂ ਹੈਗਾ ਓਏ, ਤੇਲ ਹੈਗਾ। ਛਾ ਗਏ ਉਹ ਛੋਟੇ ਛਾ ਗਏ, ਪਤਾ ਨਹੀਂ ਕਿਹੜੀ ਕੰਪਨੀ ਦਾ ਯਾਰ, ਇੱਕ ਵੀ ਡੈਕਲ ਨਹੀਂ ਹੈਗਾ। ਕੱਲਾ ਟ੍ਰੇਲਰ ਨੰਬਰ ਤੋਂ ਬਿਨਾ ਕੋਈ ਨਹੀਂ ਪਾਇਆ ਹੋਇਆ ਇੱਥੇ। ਤੇ ਅੱਗੇ ਨਹੀਂ ਐਕਸਲ ਮਗਰ ਲਾਏ ਹੋਏ ਹੁੰਦੇ ਹਨਾ, ਤੇ ਇਹਦੇ ਜਮਾ ਮੂਹਰੇ ਲਾਏ ਪਏ ਆ ਕਿਸੇ ਨੇ। ਇਹਨੇ ਆਉਣਾ ਇਹਨੇ ਜਾਣਾ ਬੇਸ਼ੱਕ ਜਾਵੇ, ਨੀ ਮੁੰਡਾ ਮਹਿੰਗਾ ਆ। ਇਹ ਤਾਂ ਐਕਸਲ ਵੀ ਨਹੀਂ ਉੱਠੇ, ਮੈਨੂੰ ਜਮਾ ਹੀ ਕਬਾੜ ਲੱਗਦਾ ਹੈਗਾ। ਭੈਣ ਨਾ ਏਅਰ ਛੱਡੀ ਨੂੰ ਵੀ ਕਿੰਨਾ ਚਿਰ ਹੋ ਗਿਆ। ਆ ਖੁੱਲਣਗੇ ਉਦੋਂ ਬਾਅਦ ਪਤਾ ਲੱਗੂ, ਜਿੰਨਾ ਟਾਈਮ ਆ ਨਹੀਂ ਨਾ ਖੋਲਦੇ। ਆ ਜਮਾ ਹੀ ਮੂਹਰੇ ਲਾਏ ਪਏ ਆ ਉਹ ਕਿਸੇ ਨੇ, ਜਮਾ ਕਬਾੜ ਹੀ ਆ ਕੰਜਰ ਦੇ ਆ ਤਾਂ। ਏਦੂ ਤਾਂ ਆਪਦਾ ਟ੍ਰੇਲਰ ਮਿਲ ਜਾਂਦਾ ਨਾ, ਸੱਚੀ ਮੌਜ ਰਹਿਣੀ ਸੀ ਯਾਰ। ਮੈਨੂੰ ਲੱਗਦਾ ਹਵਾ ਵੀ ਹੈ ਨਹੀਂ। ਪਹਿਲਾਂ ਆਟੋ ਫਿਲਰ ਲੱਗਿਆ ਹੋਇਆ, ਭਰ ਜੂਗੀ। ਥੋੜੀ ਜਿਹੀ ਘੱਟ ਆ ਅੰਦਰਲੇ ਟਾਇਰ 'ਚ, ਭਰਨੀ ਤਾਂ ਚਾਹੀਦੀ ਆ। ਪੁਰਾਣੇ ਜ਼ਮਾਨੇ ਵਾਲਾ ਟ੍ਰੇਲਰ ਆ ਇਹ। ਨਿੰਜਾ ਟੈਕਨੀਕ ਹਥੌੜੀ ਟੰਗ ਦਗੇ।
ਮੈਨੂੰ ਤਾਂ ਲੱਗਦਾ ਇਹਦੇ ਏਅਰ ਬੈਗਾਂ 'ਚ ਹੀ ਏਅਰ ਔਖੀ ਜਾਊਗੀ, ਜਿੰਨਾ ਕਿ ਪੁਰਾਣਾ ਗਾ। ਟਿੱਪ ਟਿੱਪ ਤਾਂ ਕਰੀ ਜਾਂਦਾ। ਅੜ ਜਾ ਇਹਦੀ ਫੋਟੋ ਖਿੱਚ ਲਗੇ ਸੀਲ ਦੀ। ਬਾਹਲਾ ਜ਼ਿਆਦਾ ਪੁਰਾਣਾ ਯਾਰ। ਆਹ ਦੇਖੋ, ਐਕਸਲ ਜਮਾਂ ਮੂਹਰੇ ਲਾਏ ਪਏ ਆ ਕਿਸੇ ਨੇ, ਤੇ ਐਂ ਇਹਨਾਂ ਨੇ ਵੀ ਲੋਡ ਕਰਤਾ ਬੱਬਰ ਸ਼ੇਰਾਂ ਨੇ। ਹੁਣ ਮੈਨੂੰ ਇਹ ਲੱਗਦਾ ਜਿੱਥੋਂ ਤਾਈਂ ਇਹਦਾ ਐਕਸਲ ਮੂਵ ਕਰਨ ਵੇਲੇ ਵੀ ਪੂਰਾ ਝੁੱਟ ਲੱਗਣਾ ਆਪਣਾ ਇਹਦੇ ਨਾਲ। ਆ ਰਹਿ ਗਿਆ। ਤੇਰਾ ਇੱਥੇ ਜੇ ਕਰ ਲਿਆ ਕਿਆਲੀ ਵਾਲਾ, ਬਾਕੀ ਫਿਰ ਸਕੇਲ ਤਾਂ ਕਰਾਉਣੀ ਪੈਣੀ, ਉੱਥੇ ਦੇਖਦੇ ਆ। ਇਹਦੇ ਵੀ ਯਾਰ ਮੈਨੂੰ ਬਾਲ ਵਿੱਚ ਹੀ ਚੱਕਰ ਆ ਸਾਲਾ, ਆ ਹੀ ਨਹੀਂ ਖੁੱਲੇ। ਹਾਂ, ਏਅਰ ਬੈਗ ਤਾਂ ਫੁੱਲ ਭਰ ਗਏ ਆ। ਕੀ ਚੱਕਰ ਆ? ਖੁੱਲਣੇ ਚਾਹੀਦੇ ਸੀ ਯਾਰ ਇੰਨੇ ਟਾਈਮ 'ਚ ਨਾ। ਆਹ ਹੁਣ ਪਊ ਪੜਾਕਾ ਮੇਰੇ ਹਿਸਾਬ ਨਾਲ। ਹੂੰ ਆਹ ਖੁੱਲੀ ਜਾਂਦੇ ਆ। ਹਾਂ, ਐਂ ਚਾਹੀਦੇ ਆ ਇਹ। ਹੁਣ ਗੁੱਡ ਆ। ਇਹ ਤਾਂ ਨਾ ਤੁਰੇ ਜਾਂਦੇ, ਜੇ ਤੁਹਾਡੇ ਏਅਰ ਬੈਗਾਂ 'ਚ ਹਵਾ ਨਹੀਂ ਭਰੀ, ਮੰਨ ਲਓ ਤੁਹਾਨੂੰ ਨਹੀਂ ਪਤਾ ਲੱਗਿਆ ਹਨਾ, ਇਹਦਾ ਟਰੱਕ ਉਹਦੀ ਦੱਸ ਦਿੰਦਾ ਬਈ, ਭੜਕਾਉਣ ਬਹੁਤ ਲੱਗ ਜਾਂਦਾ ਟਰੱਕ ਜੇ ਮੰਨ ਲਓ ਏਅਰ ਬੈਗਾਂ 'ਚ ਹਵਾ ਹੈ ਨਹੀਂ। ਕਈ ਬੰਦੇ ਫਟੇ ਵੇ ਏਅਰ ਬੈਗਾਂ ਨਾਲ ਡਰਾਈਵ ਕਰੀ ਜਾਂਦੇ ਹੁੰਦੇ, ਇਹ ਕਿਵੇਂ ਹੋ ਸਕਦਾ ਵੀ ਅਗਲੇ ਨੂੰ ਪਤਾ ਨਾ ਲੱਗੇ? ਇਹ ਤਾਂ ਮਾੜੀ ਜਿਹੀ ਹਵਾ ਘੱਟ ਉਹਦੀ ਪਤਾ ਲੱਗ ਜਾਂਦਾ, ਕਿਉਂਕਿ ਭੜਕਾਉਣ ਬਹੁਤ ਲੱਗ ਜਾਂਦਾ। ਤੇ ਨਾਲੇ ਆ ਏਅਰ ਬੈਗ ਤਾਂ ਪੱਟ ਨਹੀਂ ਪੱਟਣੇ ਜਦੋਂ ਹਵਾ ਨਹੀਂ ਇਹਨਾਂ ਜਾਣਾ। ਓਕੇ ਆ, ਹੁਣ ਲਾ ਦਈਏ ਇਹਨੂੰ ਸੀਲ ਦੂਜੀ। ਅੱਛੀ, ਜਮਾ ਹੀ ਦੂਜਾ ਟ੍ਰੇਲਰ ਆ ਯਾਰ ਇਹਦਾ। ਮਾਤਾ ਦਾ ਮਾਲ ਨਹੀਂ ਕਹਿੰਦੇ ਹੁੰਦੇ ਜਿਹੜੇ ਨੂੰ, ਉਹ ਆ। ਹਾਂ, ਆਈਂ ਲਾ ਦਿੰਨੇ ਆ ਇਹਦੇ ਵਿੱਚ ਹੀ ਦੋਨੇ। ਕੰਜਰ ਦੇ ਨੇ ਆ ਖਰਚਾ ਐਕਸਟਰਾ ਉਹੀ ਵਧਾਤਾ। ਅੱਗੇ ਨਹੀਂ ਇਹ ਇਹ ਨਾ ਆਹੀ ਲਾਉਂਦੇ ਹੁੰਦੇ ਬੋਲਟ ਸੀਲ, ਤੇ ਹੁਣ ਆਪਦੇ ਪੱਲਿਓਂ ਲਾਉਣੀ ਪੈਂਦੀ ਆ।
ਫੋਟੋ ਖਿੱਚ ਦਗੇ। ਉਹਦਾ ਚੱਕਰ ਪੈ ਗਿਆ। ਮੈਂ ਗੱਲ ਕਰਦਾ ਇਹਦੀ, ਆਹ ਪੈਨ ਨਹੀਂ ਆਹ ਲੱਗੀ ਵੀ, ਇਹਦੇ ਨਾਲ ਟ੍ਰੇਲਰ ਹੁੱਕ ਹੁੰਦਾ ਹੁੰਦਾ। ਇਹ ਟ੍ਰੇਲਰ ਤੇ ਉਹ ਥੋੜੀ ਜਿਹੀ ਅੱਗੇ ਨੂੰ ਜ਼ਿਆਦੇ ਆ, ਉਹਦੇ ਕਰਕੇ ਚੱਕਰ ਚੱਲਿਆਗਾ। ਹੁਣ ਨਾ ਗੇਜ ਦਾ ਪਤਾ ਲੱਗ ਰਿਹਾ, ਨਹੀਂ ਤਾਂ ਮੈਨੂੰ ਆਈਡੀਆ ਹੋ ਜਾਂਦਾ ਹੁੰਦਾ, ਕਿਉਂਕਿ ਇੰਨਾ ਚਿਰ ਹੋ ਗਿਆ ਇਹੀ ਟਰੱਕ ਤੇ ਵੀ ਗੇਜ ਤੋਂ ਇਹਦੇ ਉਹ ਜ਼ਿਆਦੇ ਅੱਗੇ ਲੱਗੀ ਵੀ ਆ ਪੈਨ, ਉਹਦਾ ਕਰਕੇ ਟ੍ਰੇਲਰ ਪਿੱਛੇ ਨੂੰ ਰਹਿ ਜਾਂਦਾ ਜ਼ਿਆਦੇ। ਓਕੇ, ਪੇਪਰ ਉੱਪਰ ਭੇਜਤੇ ਆ, ਆਲ ਗੁੱਡ ਆਪਣੇ। ਪੁਆਇੰਟ ਤੇ ਚੱਲਦੇ ਆ, ਨਾਲੇ ਉੱਥੋਂ ਤੇਲ ਤੇਲ ਭਰਾ ਲੈਂਦੇ ਆ ਤੇ ਨਾਲੇ ਆਪਾਂ ਉਹ ਸਕੇਲ ਕਰਾ ਲੈਂਦੇ ਆ।
ਬਾਹਲਾ ਤੇਜ਼ ਮੀਂਹ ਹੋ ਗਿਆ ਬਾਬੇ, ਵਿਜ਼ੀਬਿਲਟੀ ਜਮਾ ਹੀ ਨਹੀਂ ਹੈਗੀ ਮੂਰੇ, ਸਾਰੇ ਸਲੋ ਹੋ ਗਏ ਆ ਜਮਾ। ਟ੍ਰੈਫਿਕ ਨਾ ਜਮਾ ਦੀਂਦਾ ਕੁਛ, ਨਾਲੇ ਵਾਈਪਰ ਫੁੱਲ ਤੇ ਛੱਡੇ ਪਏ ਆ। ਸਾਰਾ ਟ੍ਰੈਫਿਕ ਸਲੋ ਹੋ ਗਿਆ ਫੋਰ ਵੇ ਫਲੈਸ਼ਰ ਆਉਣ ਕਰਕੇ। ਤੇ ਇੱਕ ਮਲਾਈ ਤੇ ਕੰਸਟਰਕਸ਼ਨ ਵੀ ਚੱਲਦੀ ਆ। ਖੜਕਾ ਸੁਣਦਾ ਮੀਂਹ ਦਾ, ਦੇਖੋ।
ਭਰੀਏ ਤੇਲ ਕਹਿੰਦੇ। ਅੱਜ ਅੱਗੇ ਨਾਲੋਂ ਆਪਾਂ ਸੁਣਿਆ, ਅੱਗੇ ਤਾਂ ਜਮਾ ਹੀ ਹਨੇਰਾ ਹੋ ਜਾਂਦਾ ਹੁੰਦਾ ਇੱਥੇ ਆਉਂਦਿਆਂ ਨੂੰ। ਅੱਜ ਹਜੇ ਤਾਂ ਹੀ ਦਿਨ ਖੜਾ ਹੈਗਾ। ਅੱਧਾ ਪੌਣਾ ਘੰਟਾ ਪਹਿਲਾਂ ਗਏ ਆਪਾਂ ਮੇਰੇ ਹਿਸਾਬ ਨਾਲ, ਬਾਹਲਾ ਤਾਂ ਨਹੀਂ। ਚੱਲ ਪਿਆ, ਚੱਲ ਪਿਆ। ਆ ਬੱਦਲ ਪੂਰੇ ਹਜੇ ਵੀ, ਨਾਲੇ ਇੰਨਾ ਮੀਂਹ ਪੈ ਕੇ ਹਟਿਆ ਤੇ ਹਜੇ ਤਾਂ ਹੀ ਉਵੇਂ ਹੀ ਆ, ਫੁੱਲ ਬੱਦਲ ਆ।
ਤਾਰਾ ਰੀਰਾ ਤਾਰਾ ਆ ਤੇਲ ਵਾਲੇ ਗਲਵਜ਼ ਮੇਰੇ ਅਲੱਗ ਹੀ ਲਾਏ ਵੇ ਆ, ਇੱਥੇ ਰੱਖਦਾ ਹੁੰਨਾ ਇਹ ਮੈਂ। ਨਹੀਂ ਨਾ ਯਾਰ, ਮੁੜ ਕੇ ਟ੍ਰੇਲਰ ਟਰੂਲਰ ਹੁੱਕ ਕਰਨ ਵੇਲੇ ਉਹ ਡਿਫਰੈਂਟ ਲਾਏ ਵੇ ਆ, ਨਹੀਂ ਸਮੈਲ ਆਉਣ ਲੱਗ ਜਾਂਦੀ ਆ ਹੱਥਾਂ ਚੋਂ ਜੇ ਸੇਮ ਇੱਕੋ ਹੀ ਵਰਤ ਗਏ ਤਾਂ। ਚੱਕ ਸ਼ੀਸ਼ੇ ਉਸ਼ੇ ਸਾਫ਼ ਕਰਨ ਦੀ ਤਾਂ ਲੋੜ ਨਹੀਂ, ਕਿਉਂਕਿ ਮੀਂਹ ਅਗਰੀ ਦਾ ਪੈ ਕੇ ਹਟਿਆ। ਅੱਗੇ ਨਾ ਇੱਥੇ ਹਵਾ ਭਰਨ ਵਾਲਾ ਲੱਗਿਆ ਹੁੰਦਾ ਸੀ ਆ ਸਪੈਸ਼ਲ ਇੱਕ ਚ ਟਰੱਕ ਟ੍ਰੇਲਰ ਦੇ ਟਾਇਰਾਂ 'ਚ, ਉੱਥੋਂ ਤਾਈਂ ਪੰਜ ਡਾਲਰ ਲੈਂਦੇ ਸੀ। ਪਹਿਲੀ ਗੱਲ ਤਾਂ ਆਪਾਂ ਨੂੰ ਪਾਸ ਹੀ ਮਿਲ ਜਾਂਦਾ ਹੁੰਦਾ ਸੀ ਤੇਲ ਜ਼ਿਆਦਾ ਪਾਉਣ ਦੇ, ਡੀਜ਼ਲ। ਤੇ ਹੁਣ ਮੋਸਟਲੀ ਇਹਨਾਂ ਨੇ ਸਾਰੇ ਪੰਪਾਂ ਤੇ ਪੱਟ ਹੀ ਦਿੱਤੇ ਆ ਕੰਜਰ ਨੇ, ਪਤਾ ਨਹੀਂ ਕੀ ਚੱਕਰ ਆ, ਲਾ ਹੀ ਦਿੱਤੇ ਆ। ਤੇ ਆਹ ਦੇਖਾ ਕਿੰਨੀ ਸਪੇਸ ਬਣ ਗਈ ਆ ਟ੍ਰੇਲਰ ਪਿੱਛੇ ਨੂੰ ਹੋਣ ਕਰਕੇ, ਇੱਥੇ ਕਿੰਨਾ ਥਾਂ ਖੁੱਲਾ। ਚੱਲੀ ਜਾਂਦਾ, ਸੌ ਗੈਲਨ ਪੈ ਗਈ ਆ। ਆ ਵੀ ਫਟ ਗਿਆ ਯਾਰ ਕੱਪੜਾ। ਚਾਲੀਆਂ ਦਾ ਇਹ ਆਉਂਦਾ, ਇਹ ਕਿਹੜਾ ਸਾਲਾ ਸਸਤਾ ਆਉਂਦਾ। ਆਪਾਂ ਚੱਕ ਲਏ ਆ ਠੰਡੇ ਵਾਲਾ ਬ੍ਰੈਡ ਨਾਲ, ਕਿਉਂਕਿ ਹਜੇ ਬਈ ਆਪਾਂ ਨੂੰ ਚਾਰ ਘੰਟੇ ਵਾਂਗੂ ਲੱਗ ਜਾਣੇ ਆ। ਤੇ ਮੈਂ ਕਿਹਾ ਖਾ ਲੈਨੇ ਆ, ਨਾਲ ਕੌਫੀ ਲਿਆਂਦੀ ਆ, ਫੇਰ ਖਾਏਂਗੇ ਰੋਟੀ। ਭੜਥਾ ਭੜਥਾ ਬਣਾ ਕੇ ਭੇਜਿਆ ਘਰਦਿਆਂ ਨੇ, ਬੈਂਗਣ ਦਾ ਭੜਥਾ। ਉਦੋਂ ਵੀ ਲਾਸਟ ਟਾਈਮ ਵੀ ਨਾ ਪਿਛਲੇ ਵੀਕ ਆਹ ਥਾਂ ਤੇ ਮੀਂਹ ਪਈ ਜਾਂਦਾ ਸੀ, ਮੈਨੂੰ ਇਹ ਸੀ ਨੀਂਦ ਬੜੀ ਸੋਹਣੀ ਆਊਗਾ ਜਿੱਥੇ ਰੁਕਣਾ, ਤੇ ਉੱਥੇ ਪੜਦਾ ਸੀ ਬਾਈ ਗਰਮੀ ਹਨਾ।
In three hundred meters, turn right on County Route C S, then take the first right.
ਹੁਣ ਅੱਜ ਇੱਥੇ ਵੀ ਕਹਿਣਾ ਮੇਣਾ ਤੇ ਉੱਥੇ ਵੀ ਹੋਵੇ ਨਾ, ਤੇ ਨਜ਼ਾਰਾ ਹੀ ਆਜੂ ਸੌਣ ਦਾ, ਗੱਲਬਾਤ ਹੀ ਬਣ ਜੂ। ਜਿਹੜੇ ਆਹ ਦਿਨ ਹੁੰਦਾ ਨਾ ਜਿਹਦੇ ਚ ਲੋਡ ਚੱਕਣਾ ਤੇ ਲਾਉਣਾ, ਇਹ ਸ਼ਿਫਟ ਬਹੁਤ ਲੰਬੀ ਹੋ ਜਾਂਦੀ ਹੈਗੀ। ਸੁਬਾਹ ਛੇ ਵਜੇ ਦਾ ਉੱਠਿਆ ਮੈਂ, ਤੁਸੀਂ ਹਿਸਾਬ ਲਾ ਲਓ ਸਾਢੇ ਨੌ ਤਾਂ ਹੋ ਵੀ ਗਏ ਆ, ਤੇ ਮੈਨੂੰ ਇੱਕ ਦੋ ਤੋਂ ਤਿੰਨ ਵੱਜ ਜਾਣੇ ਆ, ਤੁਸੀਂ ਹਿਸਾਬ ਲਾ ਲਓ। ਆਹ ਦੇਖੋ ਨੋ ਪਾਰਕਿੰਗ 'ਚ ਬੰਦੇ ਟਰੱਕ ਲਾ ਕੇ ਖੜੇ ਆ, ਤੇ ਆ ਬਾਈ ਨੂੰ ਵੀ ਇੱਥੇ ਰੁਕਣਾ ਪਿਆ, ਤੇ ਨਾਲੇ ਉੱਥੇ ਖੜ ਨਹੀਂ ਸਕਦੇ, ਫਾਇਰ ਵਾਲੀ ਲੇਨ ਆ। ਤੇ ਹੁਣ ਜੇ ਮੂਹਰੋਂ ਵੀ ਨਾਲ ਦੀ ਨਾਲ ਕੁਛ ਆ ਗਿਆ ਫੇਰ ਬਾਈ ਦੂਰੇ ਟਰੱਕ ਲਾ ਲਏ ਯਾਰ, ਮੈਨੂੰ ਇਹ ਲੱਗ ਰਿਹਾ। ਆਉਣ ਨੂੰ ਖੜਾ ਇੱਧਰ ਨੂੰ ਇਹ ਕਿ ਇੱਥੇ ਇਹ ਵੀ ਸੌਣ ਲੱਗਿਆ,
Turn right at the stop sign, then take the first right.
ਇਹ ਵੀ ਖੜਾ ਹੈਗਾ ਇੱਥੇ। ਅੱਜ ਨਾ ਮੈਂ ਮਿਸ਼ੀਗਨ ਵਾਲੇ ਤੇ ਨਹੀਂ ਰੁਕਿਆ ਫਲੈਂਗ ਉੱਤੇ ਲਾਭ ਤੇ, ਉਹਦਾ ਵੀ ਕਾਰਨ ਆ ਯਾਰ, ਉਹਨਾਂ ਪਾਣੀ ਬਹੁਤ ਜ਼ਿਆਦਾ ਗੰਦਾ ਸੁਬਾਹ ਸ਼ਾਵਰ ਲੈਣ ਨੂੰ। ਆਹ ਉਦੋਂ ਗਾਂਹ ਸੀਗਾ ਪਾਇਲਟ ਦਾ ਪੰਪ, ਇੱਥੇ ਰੁਕਿਆ, ਚੱਲ ਇੱਥੇ ਮੈਂ ਸੁਬਾਹ ਸ਼ਾਵਰ ਲੈ ਕੇ ਤੁਰਾਂਗੇ। ਬਾ ਥਰਮੋਸ ਧੋ ਲਿਆ ਅੱਗੇ ਅੰਦਰੋਂ। ਪਾਰਕਿੰਗ ਇੱਕ ਹੀ ਵਿਹਲੀ ਸੀ ਇੱਥੇ, ਉਹ ਵੀ ਉੱਤੋਂ ਦੀ ਮੈਂ ਗੇੜਾ ਕੱਢਿਆ ਹਨਾ, ਤਾਂ ਮਸਾਂ ਲੱਭੀ ਆ। ਆਹ ਤਾਂ ਹਰੇ ਆਦੇ ਬਿਨਾਂ ਪਾਰਕਿੰਗ ਤੋਂ ਹੀ ਖੜੇ ਆ। ਬਈ ਰਾਤ ਨੂੰ ਤਾਂ ਚੱਲ ਜਾਂਦਾ ਯਾਰ ਇੰਨਾ ਕੁ ਧੱਕਾ ਸਾਡਾ ਚੱਲਦਾ ਏ, ਧੱਕਾ ਕਹਿੰਦੇ ਅਸੀਂ ਤਾਂ ਕਰਦੇ।
ਇਹ ਇਹਨਾਂ ਦਾ ਫਰਕ ਲੱਗਦਾਗਾ ਪਾਣੀ ਦਾ ਹੁਣ, ਕਿਉਂਕਿ ਮੂੰਹ ਵੀ ਧੋ ਕੇ ਆਇਆ ਮੈਂ। ਬਾਕੀ ਸੁਬਾਹ ਪਤਾ ਲੱਗੂਗਾ ਜਦੋਂ ਸ਼ਾਵਰ ਲੈਣ ਗਏ। ਇਹ ਉੜਦਾ ਨਾ ਫਲੈਗ। ਹੁਣ ਯਾਰ ਹਵਾ ਨਾ ਤਾਂ ਗਰਮੀ ਆ, ਡਬਲ ਮਾਈਂਡਡ ਜਿਹਾ ਹੋਇਆ ਪਿਆ ਕੰਮ ਵੀ ਏਸੀ ਚਲਾ ਲਗੇ ਕਿ ਰਹਿਣ ਦੇ ਜਿਹੜਾ ਪੋਟੇ ਵਾਲਾ, ਸਮਝ ਨਹੀਂ ਲੱਗ ਰਹੀ ਵੀ ਰਾਤ ਨੂੰ ਨਾ ਹੋ ਜੇ ਸਾਲਾ। ਪਰ ਰਾਤ ਨੂੰ ਤਾਂ ਕਾਹਦਾ, ਪਰ ਸੁਬਾਹ ਲੇਟ ਉੱਠਣਾ। ਚੱਲ ਦੇਖੀ ਜਾਊ, ਕਿਰਾਂ ਹੀ ਪੈਨੇ ਆ, ਰੋਟੀ ਰਾਟੀ ਖਾ ਕੇ ਨਾ ਗੁੱਡ ਸਲੀਪਾਂ ਲੈਨੇ ਆ। ਤੁਸੀਂ ਕਰੋ ਸਪੋਰਟ ਸਾਰੇ ਜਣੇ ਦੱਬ ਕੇ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਤੇ, ਤੇ ਨਾਲੇ ਲਾਈਕ ਤੇ ਸ਼ੇਅਰ ਵਾਲੀ ਵੱਟ ਕੱਢ ਦੋ। ਮਿਲਦੇ ਆ ਫੇਰ, ਖਾ ਲਗੇ ਰੋਟੀ ਪਾਣੀ।